ਹਾਂਜੀ, ਅੱਜ ਬਣਾਵਾਂਗੇ ਆਪਾਂ ਬਿਲ ਦਾ ਸ਼ਰਬਤ। ਆਪਾਂ ਬਿਲ ਨੂੰ ਕਿਸੇ ਚੀਜ਼ ਦੀ ਵੀ ਮਦਦ ਲੈ ਕੇ ਤੋੜ ਸਕਦੇ ਹਾਂ, ਜਿਵੇਂ ਆਪਾਂ ਇਹ ਹਥੌੜੀ ਦੀ ਮਦਦ ਲੈ ਕੇ ਤੋੜਾਂਗੇ। ਹਾਂਜੀ, ਬਿਲ ਆਪਾਂ ਨੇ ਭੰਨ ਲਿਆ। ਆਪਾਂ ਇਹਨੂੰ ਚਮਚੇ ਦੀ ਮਦਦ ਦੇ ਨਾਲ ਸਾਰੇ ਬਿਲ ਨੂੰ ਬਾਹਰ ਕੱਢਦੇ ਹਾਂ। ਇਹ ਜਿਹੜਾ ਬਿਲ ਆਪਾਂ ਨੇ ਮਤਲਬ ਕਿ ਇਹਦੇ ਵਿੱਚ ਪਾ ਕੇ ਹੱਥ ਦੇ ਨਾਲ ਹੀ ਬਣਾਉਣਾ, ਮਿਕਸੀ ਦੇ ਵਿੱਚ ਨਹੀਂ ਪਾਉਣਾ। ਜਦੋਂ ਆਪਾਂ ਇਹਨੂੰ ਮਿਕਸੀ ਦੇ ਵਿੱਚ ਪਾਉਂਦੇ ਆ, ਇਹਦੇ ਬੀ ਫੁੱਟ ਜਾਂਦੇ ਨੇ, ਫਿਰ ਕਹਿੰਦੇ ਵੀ ਕੌੜਾ ਬਣਦਾ। ਕੌੜਾ ਮਿਕਸੀ ਦੇ ਵਿੱਚ ਬਣਾਉਣ ਨਾਲ ਹੀ ਬਣਦਾ। ਬਿਲ ਦਾ ਸ਼ਰਬਤ ਬਣਾਉਣਾ ਨਾ ਆਪਾਂ ਨੇ, ਉਹਦਾ ਪੀਲਾ ਗੁੱਦਾ ਹੋਣਾ ਚਾਹੀਦਾ। ਜਿਹੜਾ ਪੀਲਾ ਗੁੱਦਾ, ਇਹਦੇ ਨਾਲ ਵੀ ਮਤਲਬ ਕਿ ਕੌੜਾ ਨਹੀਂ ਬਣਦਾ ਹੈਗਾ। ਦੂਜਾ ਕੱਚੇ ਗੁੱਦੇ ਦਾ ਨਹੀਂ ਟੇਸਟੀ ਬਣਦਾ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਪਾਣੀ ਥੋੜਾ ਜਿਹਾ। ਆਪਾਂ ਹੱਥ ਦੀ ਮਦਦ ਦੇ ਨਾਲ ਇਹਦਾ ਵਿੱਚੋਂ ਜੂਸ ਕੱਢਾਂਗੇ। ਦੇਖੋ, ਜਦੋਂ ਆਪਾਂ ਐ ਕੱਢਦੇ ਆ ਇਹਨੂੰ, ਇਹਦੇ ਨਾਲ ਬੀ ਨਹੀਂ ਫੁੱਟਦੇ ਹੈਗੇ। ਆ ਦੇਖੋ, ਬਿਲਕੁਲ ਇਹਦੇ ਵਿੱਚੋਂ ਆਪਾਂ ਨੇ ਪਲਪ ਇਹਦੀ ਕੱਢ ਲਈ, ਪਿੱਛੇ ਰੇਸ਼ਾ ਰਹਿ ਗਿਆ। ਰੇਸ਼ਾ ਆਪਾਂ ਨੇ ਏਦਾਂ ਕੌਲੀ ਦੇ ਵਿੱਚ ਕੱਢ ਲੈਣਾ। ਸਾਰੀ ਆਪਾਂ ਏਦਾਂ ਕਰਕੇ ਨਿਚੋੜ ਲੈਣੀ ਹੈ। ਥੋੜਾ ਜਿਹਾ ਆਪਾਂ ਇਹਨੂੰ ਪਾਣੀ ਪਾ ਕੇ ਪਤਲਾ ਕਰ ਲਾਂਗੇ, ਜਿਹੜਾ ਕਿ ਆਪਣਾ ਪੁਣਿਆ ਜਾਵੇ, ਪੂਣੀ ਥਾਈਂ ਨਿਕਲ ਜਾਵੇ। ਇੰਨਾ ਕੁ ਆਪਾਂ ਥੋੜਾ ਜਿਹਾ ਪਾਣੀ ਹੋਰ ਪਾ ਕੇ ਕਰਾਂਗੇ। ਹੁਣ ਆਪਾਂ ਇਹਨੂੰ ਪੂਣੀ ਨਾਲ ਪੁਣਦੇ ਆਂ। ਤੁਹਾਨੂੰ ਆਪਾਂ ਨਮਕੀਨ ਬਣਾ ਕੇ ਦਿਖਾਵਾਂਗੇ। ਆਮ ਤਾਂ ਮਿੱਠਾ ਬਣਦਾ, ਜਿਹੜੇ ਵਰਗੇ ਸ਼ੂਗਰ ਦੇ ਮਰੀਜ਼ ਹੁੰਦੇ ਨੇ ਉਹ ਨਹੀਂ ਪੀ ਸਕਦੇ ਮਿੱਠੇ ਵਾਲਾ, ਉਹ ਨਮਕੀਨ ਬਣਾ ਕੇ ਪੀ ਸਕਦੇ ਨੇ। ਇਹ ਬਹੁਤ ਟੇਸਟੀ ਬਣਦਾ। ਹਾਂਜੀ, ਦੇਖੋ, ਇਹਦਾ ਟੇਸਟੀ ਹੋਣ ਦਾ ਕਾਰਨ ਇਹੀ ਆ, ਆਪਾਂ ਨੇ ਸਾਰਾ ਮਤਲਬ ਕਿ ਵਿੱਚੋਂ ਗੁੱਦਾ ਕੱਢ ਲਿਆ, ਬੀ ਦੇਖੋ ਸਾਰੇ ਸਾਬਤੇ ਪਏ ਨੇ। ਜੇ ਆਪਾਂ ਮੈਸ਼ਰ ਦੇ ਨਾਲ ਵੀ ਇਹਨੂੰ ਦੱਬ ਕੇ ਕੱਢਦੇ ਨਾ, ਤਾਂ ਵੀ ਕੋਈ ਨਾ ਕੋਈ ਬੀ ਵਿੱਚ ਫੁੱਟ ਜਾਂਦਾ। ਇਹ ਹੱਥ ਦੀ ਮਦਦ ਦੇ ਨਾਲ ਹੀ ਕੱਢਣਾ ਚਾਹੀਦਾ ਕਿ ਟੇਸਟੀ ਬਣੇ। ਦੇਖੋ, ਸਾਰੇ ਬੀ ਉਵੇਂ ਹੀ ਪਏ ਨੇ। ਆਪਾਂ ਨੇ ਕੱਚ ਦਾ ਡੋਂਗਾ ਆਪਾਂ ਨੇ ਧੋ ਲਿਆਂਦਾ। ਇਹਦੇ ਵਿੱਚ ਹੀ ਹੁਣ ਆਪਾਂ ਜੱਗ ਨੂੰ ਆਪਾਂ ਕਰ ਦਿੰਦੇ ਸਾਈਡ ਤੇ। ਹੁਣ ਇਹਦੇ ਵਿੱਚ ਆਪਾਂ ਪਹਿਲਾਂ ਤਾਂ ਅੱਧਾ ਨਿੰਬੂ ਨਿਚੋੜਾਂਗੇ, ਫੇਰ ਆਪਾਂ ਪਾਵਾਂਗੇ ਕਾਲਾ ਨੂਣ। ਨੂਣ ਆਪਾਂ ਕੋਈ ਵੀ ਪਾ ਲਓ, ਜੋ ਆਪਣੇ ਘਰ ਦੇ ਵਿੱਚ ਆ ਉਹੀ ਆਪਾਂ ਨੂਣ ਆਪਣੇ ਟੇਸਟ ਦੇ ਮੁਤਾਬਕ ਪਾ ਸਕਦੇ ਹਾਂ। ਵੱਧ ਪਾਉਣਾ, ਘੱਟ ਪਾਉਣਾ, ਜਿਹੋ ਜਿਹਾ ਆਪਣਾ ਟੇਸਟ ਆ, ਜੋ ਵੀ ਘਰ 'ਚ ਨੂਣ ਹੈਗਾ ਉਹੀ ਪਾ ਸਕਦੇ ਹਾਂ। ਇੱਕ ਆਪਾਂ ਨੇ ਭੁੰਨਿਆ ਹੋਇਆ ਜੀਰਾ ਤਵੇ ਤੇ ਭੁੰਨ ਕੇ ਤੇ ਆਪਾਂ ਪੀਹ ਕੇ ਇਹਦੇ ਵਿੱਚ ਪਾ ਲਿਆ ਸੀ। ਅੱਧਾ ਕੁ ਚਮਚਾ ਆਪਾਂ ਨੇ ਜੀਰੇ ਦਾ ਭੁੰਨੇ ਹੋਏ ਦਾ ਪਾਇਆ। ਵਿੱਚ ਹੀ ਆਪਾਂ ਪਾਵਾਂਗੇ ਪੁਦੀਨਾ।
ਹੁਣ ਆਪਾਂ ਇਹਦੇ ਬਾਰੇ ਤੁਹਾਨੂੰ ਦੱਸਦੇ ਹਾਂ ਵੀ ਇਹਦੇ ਪੀਣ ਦੇ ਕੀ ਫਾਇਦੇ ਨੇ। ਥੋੜਾ ਜਿਹਾ ਪਾਣੀ ਆਪਾਂ ਇਹਦੇ ਵਿੱਚ ਹੋਰ ਪਾਉਣੇ। ਆਪਾਂ ਜਿੰਨਾ ਵੀ ਆਪਣਾ ਬਣਾਉਣਾ ਉਸ ਹਿਸਾਬ ਦੇ ਨਾਲ, ਜਿਵੇਂ ਆਪਣੇ ਬਿੱਲ ਆ ਉਹਦੇ ਹਿਸਾਬ ਨਾਲ ਇੱਕ ਗਲਾਸ ਬਣਾਓ, ਦੋ ਬਣਾਉਣਾ, ਵੱਡਾ ਬਿੱਲ ਦਾ ਪੀਸ ਆ, ਛੋਟਾ ਹੈ, ਉਸ ਹਿਸਾਬ ਦੇ ਨਾਲ ਆਪਾਂ ਬਣਾ ਸਕਦੇ ਹਾਂ। ਆਪਣਾ ਵੱਡਾ ਸੀ, ਇਸ ਲਈ ਆਪਾਂ ਹੁਣ ਇਹਨੂੰ ਵਿੱਚ ਰਲਾ ਕੇ ਤੁਹਾਨੂੰ ਦੱਸਦੇ ਹਾਂ ਵੀ ਇਹਦੇ ਫਾਇਦੇ ਕੀ ਨੇਗੇ। ਇਹ ਪੇਟ ਦੀਆਂ ਬਿਮਾਰੀਆਂ ਮਤਲਬ ਕਿ ਸਾਰੀਆਂ ਹੀ ਠੀਕ ਕਰਦਾ, ਕਿਉਂਕਿ ਇਹਦੀ ਤਸੀਰ ਠੰਡੀ ਹੁੰਦੀ ਹੈ। ਜੋ ਗਰਮੀ ਦੇ ਨਾਲ ਆਪਾਂ ਨੂੰ ਪ੍ਰੋਬਲਮ ਆਉਂਦੀ ਹੈ ਪੇਟ ਨੂੰ, ਸਾਰੀਆਂ ਬਿਮਾਰੀਆਂ ਇਹ ਠੀਕ ਕਰਦਾ, ਜਿਵੇਂ ਕਿ ਕਬਜ਼, ਪੇਟ ਗੈਸ ਹੋ ਜਾਂਦੀ ਹੈ, ਖੱਟੇ ਡਕਾਰ ਆਉਣ ਲੱਗ ਜਾਂਦੇ ਨੇ, ਪੇਟ ਦੀ ਜਲਨ ਹੋਣ ਲੱਗ ਜਾਂਦੀ ਹੈ, ਤੇ ਇਹ ਸਾਰੇ ਮਤਲਬ ਕਿ ਬਿਮਾਰੀਆਂ ਠੀਕ ਕਰਦਾ। ਮਤਲਬ ਕਿ ਸ਼ੂਗਰ ਦੇ ਮਰੀਜ਼ਾਂ ਲਈ, ਜਿਵੇਂ ਸ਼ੂਗਰ ਦੇ ਮਰੀਜ਼ ਮਿੱਠਾ ਨਹੀਂ ਪੀ ਸਕਦੇ, ਉਹ ਨਮਕੀਨ ਪੀ ਸਕਦੇ ਨੇ। ਜਿਹੜਾ ਪੀਸ ਆਪਣੇ ਕੋਲ ਬਿੱਲ ਦਾ ਸੀ, ਉਹਦੇ ਹਿਸਾਬ ਨਾਲ ਆਪਣਾ ਤਿੰਨ ਗਲਾਸਾਂ ਦਾ ਬਣਿਆ। ਪੇਟ ਨੂੰ ਠੰਡਕ ਪਹੁੰਚਾਉਂਦਾ, ਇਹਦੀ ਤਸੀਰ ਬਹੁਤ ਠੰਡੀ ਹੁੰਦੀ ਆ। ਤੇ ਆਪਾਂ ਨੇ ਇਹ ਲੈਣਾ ਪੀਲੇ ਕਲਰ ਦਾ ਜਿਹੜਾ ਪੱਕਿਆ ਹੋਇਆ, ਕੱਚਾ ਨਹੀਂ ਆਪਾਂ ਨੇ ਲੈਣਾ ਹੈਗਾ। ਦੇਖੋ ਤੁਸੀਂ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਤੁਸੀਂ ਵੀ ਬਣਾਇਓ, ਪੀਓ ਤੇ ਦੱਸਿਓ ਵੀ ਕਿੱਦਾਂ ਦਾ ਬਣਿਆ।